Chandigarh ਦੀ ਸੈਕਟਰ 31 ਥਾਣਾ ਪੁਲਿਸ ਨੇ ਇੱਕ ਔਰ ਵੱਡਾ ਖੁਲਾਸਾ ਕਰਤਾ, ਨਸ਼ੇ ਸਪਲਾਈ ਕਰਨ ਵਾਲਿਆਂ ਨੂੰ ਗ੍ਰਿਫਤਾਰ ਕਰ ਸਲਾਖਾਂ ਦੇ ਪਿੱਛੇ ਪਹੁੰਚਾਤਾ। ਗੱਲ ਕਰੀਏ ਸੈਕਟਰ 31 ਥਾਣਾ ਪ੍ਰਭਾਰੀ ਰਾਮ ਰਤਨ ਸ਼ਰਮਾ ਦੀ, ਜਿਨ੍ਹਾਂ ਨੇ 150 ਤੋਂ ਜ਼ਿਆਦਾ ਮਾਮਲੇ ਐਨਡੀਪੀਐਸ ਦੇ ਦਰਜ ਕੀਤੇ ਨੇ। ਪੂਰਾ ਮਾਮਲਾ ਕੀ ਹੈ, ਸਾਡੇ ਨਾਲ ਨੇ ਡੀਐਸਪੀ ਜਸਵਿੰਦਰ ਸਿੰਘ ਜੀ ਸਾਡੇ ਨਾਲ ਨੇ। ਤੇ ਕਿੱਦਾਂ ਇਹ ਨੌਜਵਾਨ ਪੀੜ੍ਹੀ ਨੂੰ ਵੰਡਦੇ ਸੀ ਜ਼ਹਿਰ, ਸੌਖਾ ਤਰੀਕਾ ਪੈਸਾ ਕਮਾਉਣ ਦਾ। ਕਿਸੇ ਦਾ ਪੁੱਤ ਮਰੇ, ਕਿਸੇ ਦਾ ਭਾਈ ਮਰੇ, ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਇਹਨਾਂ ਨੂੰ ਮਕਸਦ ਹੈ ਸਿਰਫ ਪੈਸਾ ਕਮਾਉਣਾ। ਪੂਰਾ ਖੁਲਾਸਾ ਕਰਤਾ 31 ਥਾਣਾ ਪੁਲਿਸ ਨੇ। ਪੂਰੇ ਮਾਮਲੇ 'ਚ ਸਾਡੇ ਨਾਲ ਨੇ ਡੀਐਸਪੀ ਜਸਵਿੰਦਰ ਸਿੰਘ, ਐਸਐਚਓ ਰਾਮ ਰਤਨ ਸ਼ਰਮਾ ਸਾਡੇ ਨਾਲ ਨੇ। ਸਰ, ਪੂਰਾ ਮਾਮਲਾ ਕੀ ਹੈ, ਕਿੱਦਾਂ ਇਹਨਾਂ ਦੀ ਗ੍ਰਿਫਤਾਰੀ ਹੋਈ ਹੈ, ਕੀ ਕੁਝ ਸਮਾਨ ਬਰਾਮਦ ਹੋਇਆ?
ਕੱਲ ਜਿਹੜੀ ਸਾਡਾ ਰੂਟੀਨ ਦੇ ਅਫਸਰਾਂ ਦੇ ਵੀ ਆਦੇਸ਼ ਸੀਗੇ, ਆਪਣਾ ਜਿਹੜੇ ਪਿੱਛੇ ਵਾਰਦਾਤਾਂ ਹੋਈਆਂ, ਜਿਵੇਂ ਗੱਡੀ ਦਾ ਅਟੈਕ ਵੀ ਹੋਇਆ ਹੈ, ਕੁਝ ਸਨੈਚਿੰਗ ਦੀ ਵਾਰਦਾਤਾਂ ਸੀਗੀਆਂ ਵੀ ਇਹਦੇ ਉੱਪਰ ਆਪਣੇ 27 ਨਾਕੇ ਐਸਐਸਪੀ ਸਰ ਵੱਲੋਂ ਵੀ ਔਰ ਡੀਜੀ ਸਰ ਵੀ ਰਾਏ ਸੀ ਵੀ ਨਸ਼ੇ ਦੇ ਉੱਪਰ ਵੀ ਪੂਰੀ ਨਕੇਲ ਕੱਸੀ ਜਾਵੇ, ਜਿਹੜੇ ਇਸ ਕੰਮ 'ਚ ਇਨਵੋਲਵ ਹੈਗੇ ਨੇ ਉਹਨਾਂ ਨੂੰ ਕਾਬੂ ਕੀਤਾ ਜਾਵੇ। ਉਸੀ ਮੁਹਿੰਮ ਦੇ ਵਿੱਚ ਇੱਕ ਰੂਟੀਨ ਦਾ ਇੱਥੇ ਨਾਕਾ ਲਾਇਆ ਸੀ ਰਾਮ ਦਰਬਾਰ ਪੀਬੀਆਈਡੀ ਵੱਲ, ਜਿਹੜੀ ਚੈਕਿੰਗ ਦਾ ਨਾਕਾ ਸੀਗਾ, ਕਿਉਂਕਿ ਜਿਹੜੀ ਤਸਕਰੀ ਹੈ ਇਹਦੇ ਕਈ ਕਈ ਅਲੱਗ ਮਾਧਿਅਮ ਲੈਂਦੇ ਨੇ, ਕੋਈ ਪੈਦਲ ਹੈ, ਗੱਡੀ ਹੈ, ਕਈ ਕਈ ਅਲੱਗ ਤਰੀਕੇ ਦੇ ਵਿੱਚ ਕੀਤਾ ਜਾਂਦਾ ਹੈ।
ਜੀ।
ਤੇ ਕੱਲ ਥਾਣਾ 31 ਦੇ ਨਾਕਾ ਸੀਗਾ, ਉੱਥੇ ਨਾਕੇ ਦੇ ਦੌਰਾਨ ਇੱਕ ਡਿਜ਼ਾਇਰ ਗੱਡੀ ਦੇਖੀ ਜਿਸ 'ਚ ਤਿੰਨ ਯੂਥ ਸੀਗੇ। ਗੱਡੀ ਚੈੱਕ ਕਰਨ ਲਈ ਰੋਕੀ ਗਈ ਹੈ ਤੇ ਉਹਦੇ ਬਾਅਦ ਜਿਹੜਾ ਡਰਾਈਵਰ ਸੀਗਾ ਉਹ ਦਰਵਾਜ਼ੇ ਤੋਂ ਬਾਹਰ ਨਿਕਲੇ, ਕੁਝ ਚੀਜ਼ ਆਪਣੇ ਹੱਥ ਫੜੀ ਜਿਹੜੀ ਸੱਟਣ ਲੱਗਾ ਸੀਗਾ ਤੇ ਪੁਲਿਸ ਨੇ ਅਲਰਟ ਹੋਇਆ ਇਸ ਕਰਕੇ ਉਹਨੂੰ ਕਾਬੂ ਕੀਤਾ ਤੇ ਉਹਦੇ ਕੋਲੋਂ ਚਿੱਟਾ ਬਰਾਮਦ ਹੋਇਆ। ਉਹਦਾ ਨਾਲ ਦਾ ਕੋ ਪੈਸੇਂਜਰ ਜਿਹੜਾ ਅੱਗੇ ਬੈਠਾ ਸੀਗਾ, ਉਹਨੇ ਵੀ ਪਰਲੇ ਦਰਵਾਜ਼ੇ ਤੋਂ ਜਾ ਕੇ ਕੋਈ ਚੀਜ਼ ਆਪਣਾ ਜਿਹੜੇ ਚਲਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹਨੂੰ ਵੀ ਕਾਬੂ ਕੀਤਾ ਗਿਆ ਤੇ ਉਹਦੇ ਕੋਲ ਵੀ ਚਿੱਟਾ ਬਰਾਮਦ ਹੋਇਆ। ਤੇ ਦੋਨਾਂ ਦੇ ਕੋਲੋਂ ਜਿਹੜੀ ਕੁੱਲ ਜਿਹੜੀ ਇਹ ਹੋਈ ਹੈ ਬਰਾਮਦਗੀ, ਉਹ 32 ਗ੍ਰਾਮ 18, 32.18 ਗ੍ਰਾਮ ਇਹ ਚਿੱਟਾ ਬਰਾਮਦ ਹੋਇਆ। ਇਹਨਾਂ ਦਾ ਤੀਜਾ ਸ਼ਖਸ ਹੋਰ ਸੀ ਜਿਹੜਾ ਕਿ ਹੱਲੋ ਮਾਜਰਾ ਦਾ ਹੀ ਰਹਿਣ ਵਾਲਾ ਹੈ, ਜਿਸ ਉਹਨਾਂ ਦੇ ਨਾਲ ਸੀਗਾ। ਜਿੰਨੀ ਪੁੱਛਗਿੱਛ ਸਾਹਮਣੇ ਆਇਆ ਵੀ ਆਹ ਜਿਹੜੇ ਦੋ, ਇੱਕ ਸੁਦੀਪ ਨਾਮ ਦਾ ਸ਼ਖਸ ਹੈ, ਕੁਰੂਕਸ਼ੇਤਰ ਦਾ ਰਹਿਣ ਵਾਲਾ ਹੈ। ਦੂਜਾ ਆਪਣਾ ਰਵਦੀਪ, ਇਹ ਹਿਸਾਰ ਦਾ ਰਹਿਣ ਵਾਲਾ ਹੈਗਾ, ਬਰਵਾਲਾ ਪਿੰਡ ਉੱਥੇ ਦਾ ਰਹਿਣ ਵਾਲਾ ਹੈ। ਇਹ ਪੁਰਾਣੇ ਡੀਏਵੀ ਕਾਲਜ ਇਹਨਾਂ ਨੇ ਐਡਮਿਸ਼ਨ ਲਈ ਸੀਗੀ। ਇਨਸੋ ਪਾਰਟੀ ਨੂੰ ਇਹ ਬਿਲੋਂਗ ਕਰਦੇ ਸੀਗੇ ਤੇ ਪੁੱਛਗਿੱਛ ਇਹ ਸਾਹਮਣੇ ਪਤਾ ਲੱਗਿਆ ਸਾਨੂੰ, ਆਈਸੀਜੀਐਸ ਤੋਂ ਵੀ ਇਹ ਪਤਾ ਲੱਗਿਆ, ਜਿਹੜਾ ਕਿ ਇੰਟੀਗ੍ਰੇਟਿਡ ਕ੍ਰਿਮੀਨਲ ਜਸਟਿਸ ਸਿਸਟਮ ਹੈ, ਜਿਹੜੇ ਆਲ ਇੰਡੀਆ ਜਿੰਨੇ ਵੀ ਕੇਸ ਜਿਹੜੇ ਰਜਿਸਟਰ ਹੁੰਦੇ ਨੇ, ਜਿਹੜਾ ਬੰਦਾ ਅੰਦਰ ਹੁੰਦਾ ਜਾਂ ਬਰੀ ਹੁੰਦਾ ਜਾਂ ਬੇਲ ਤੇ ਆਉਂਦਾ, ਉਹ ਡਾਟਾਬੇਸ ਵਿੱਚ ਫੋਟੋਗ੍ਰਾਫ ਆਲ ਇੰਡੀਆ। ਥਾਣਾ 49 ਦਾ ਮਰਡਰ ਦਾ ਕੇਸ ਸੀਗਾ 2019 ਦਾ, ਐਫਆਈਆਰ ਨੰਬਰ 20, ਇਹ ਉਹਦੇ ਵਿੱਚ ਨਾਮਜ਼ਦ ਮੁਲਜ਼ਮ ਸੀ, ਇਹਨਾਂ ਨੇ ਮਰਡਰ ਕੀਤਾ ਸੀਗਾ ਵਿਸ਼ਾਲ ਚਿੱਲਰ ਨਾਮ ਦਾ ਸਟੂਡੈਂਟ ਸੀ ਡੀਏਵੀ ਦਾ। ਉਹਨਾਂ ਨਾਲ ਪਾਰਟੀ ਕਹਾ ਸੁਣੀ ਹੋ ਗਈ ਸੀ ਤੇ 49 ਵਿੱਚ ਉਹਨਾਂ ਨੇ ਹੋਰ ਸਾਥੀਆਂ ਨਾਲ ਮਿਲ ਕੇ ਉਹ ਫਾਇਰਿੰਗ ਕੀਤੀ ਸੀ। ਉਹ ਝਗੜਾ, ਕਿਰਪਾਨਾਂ ਵਗੈਰਾ, ਡੰਡੇ ਤੇ ਹੋਰ ਵੀ ਕੰਮ ਕੀਤੇ ਸੀ ਤੇ ਉਹਦੀ ਡੈਥ ਹੋ ਗਈ।
ਇਹ ਸੁਦੀਪ ਤੇ ਜਿਹੜਾ ਰਵਦੀਪ ਹੈ, ਰਵਦੀਪ ਕੋਈ ਅਪ੍ਰੈਲ ਮਹੀਨੇ ਚ ਬੇਲ ਤੇ ਆਇਆ ਸੀਗਾ ਬੁੜੈਲ ਜੇਲ੍ਹ ਤੋਂ ਇਸ ਕੇਸ ਦੇ ਵਿੱਚ, ਔਰ ਜਿਹੜਾ ਸੁਦੀਪ ਹੈਗਾ ਹੈ, ਉਹ ਇੱਕ ਮਹੀਨੇ ਤੇ ਦੋਨੋਂ ਇਕੱਠੇ ਇੱਕੋ ਕਾਲਜ ਸੀਗੇ ਤੇ ਦੋਨੋਂ ਅੱਛੀ ਯਾਰੀ ਦੋਸਤੀ ਸੀ ਇਹਨਾਂ ਦੀ। ਇਹਨਾਂ ਨਾਲ ਇੱਕ ਆਪਣਾ ਸਿੱਧੇ ਗੈਰੀ ਨਾਮ ਛੋਟਾ ਜੀ ਉਹਦਾ, ਉਹ ਹੈਲੋ ਮਾਜਰਾ ਦਾ ਰਹਿਣ ਵਾਲਾ ਹੈ। ਉਹਦੇ ਖਿਲਾਫ ਵੀ ਪਤਾ ਲੱਗਿਆ 17 ਥਾਣੇ ਦੇ ਵਿੱਚ 305 ਦਾ ਮੁਕੱਦਮੇ ਦੇ ਵਿੱਚ ਉਹ ਬੁੜੈਲ ਜੇਲ੍ਹ ਚ ਦਾਖਲ ਸੀ। ਬੁੜੈਲ ਜੇਲ੍ਹ 'ਚ ਇਹਨਾਂ ਦੀ ਯਾਰੀ ਦੋਸਤੀ ਹੋ ਗਈ, ਯਾਰ ਦੋਸਤ ਅੱਗੇ ਚੰਗੇ ਯਾਰ ਬਣ ਗਏ ਤੇ ਇਹ ਇਹਨਾਂ ਨਾਲ ਉੱਥੇ ਘੁੰਮ ਰਿਹਾ ਸੀਗਾ। ਔਰ ਇਹ ਜਿਹੜੇ ਆਪਣੇ ਮਹੀਨੇ ਕੁ ਤੋਂ ਜੋ ਪੁੱਛਗਿੱਛ ਦੇ ਸਾਹਮਣੇ ਆਇਆ ਵੀ ਇਹ ਡਰੱਗਸ ਦਾ ਚਿੱਟੇ ਵੇਚਣ ਦਾ ਧੰਦੇ 'ਚ ਆਈ ਸਿਟੀ ਦੇ ਵਿੱਚ, ਔਰ ਅੱਗੇ ਇਹ ਲੁਧਿਆਣੇ ਤੋਂ ਔਰ ਦਿੱਲੀ ਤੋਂ ਇਹ ਲੈ ਕੇ ਆਉਂਦੇ ਸੀਗੇ। ਜਿਹੜੀ ਚੀਜ਼ ਪੁੱਛੀ ਵੀ ਕਿੰਨੇ ਕੁ ਦਾ ਮਿਲਦਾ ਤੋਲਾ, ਕਹਿੰਦੇ 25 ਜਾਂ 30 ਹਜ਼ਾਰ ਦਾ ਮਿਲ ਜਾਂਦਾ। ਅੱਗੇ ਇਹ 35,000, 40,000 ਜਿਹੜਾ ਗ੍ਰਾਮ ਦੇ ਹਿਸਾਬ ਨਾਲ ਇਹ ਅੱਗੇ ਸੇਲ ਕਰਦੇ ਸੀ। ਅੱਗੇ ਗੱਡੀ ਦੀ ਤਲਾਸ਼ੀ ਕੀਤੀ ਗਈ ਤੇ ਉਹਦੇ ਚੋਂ ਇੰਡੀਅਨ ਕਰੰਸੀ ਨੋਟ ਮਿਲੇ ਜੀ 500 ਔਰ 200 ਦੇ, ਕੁੱਲ ਰਕਮ 1 ਲੱਖ 5।
ਇਹ ਰਕਮ ਜਿਹੜੀ ਹੈ ਕਿੱਥੋਂ ਆਈ ਹੈ?
ਜੋ ਇਹਨੇ ਪੁੱਛਗਿੱਛ ਕੀਤੀ ਕਿ ਇਹਨਾਂ ਨੇ 50 ਗ੍ਰਾਮ ਲੱਤਾ ਸੀਗਾ ਲੁਧਿਆਣੇ ਤੋਂ ਤੇ ਕੁਛ ਇਹਨਾਂ ਨੇ ਸੇਲ ਕੀਤਾ ਸੀਗਾ ਤੇ ਇਹ ਡਰੱਗ ਮਨੀ ਹੀ ਲੱਗ ਰਹੀ ਹੈ ਜਿਹੜੀ ਉੱਥੇ ਇਹਨਾਂ ਨੂੰ ਮਿਲੀ ਸੀ, ਨਾਲ ਜਿਹੜਾ ਕੈਰੀ ਕਰ ਰਹੇ ਸੀ। ਤੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈਗਾ ਤੇ ਮੁਕੱਦਮਾ ਦਰਜ ਇਹਨਾਂ ਦਾ ਖਿਲਾਫ ਕੀਤਾ ਗਿਆ ਐਨਡੀਪੀਐਸ ਦਾ ਕਾਰਪੋਰੇਸ਼ਨ ਦਾ ਜਿਹੜਾ ਨਾਮ ਹੈਗਾ। ਅੱਗੇ ਜਿਹੜੀ ਇਹ ਗੱਲ ਸਾਹਮਣੇ ਆਈ ਹੈ ਵੀ ਜੇਲ੍ਹ ਦੇ ਵਿੱਚ ਵੀ ਕੋਈ ਪੰਜਾਬ ਦਾ ਕੈਂਡੀਡੇਟ, ਮੈਂ ਅਜੇ ਗੱਲ ਦੱਸ ਨਹੀਂ ਸਕਦਾ ਕਿਉਂਕਿ ਤਫਤੀਸ਼ ਹਜੇ ਚੱਲ ਰਹੀ ਹੈ ਵੀ ਕੇਸ ਦੇ ਵਿੱਚ ਜਿਹੜਾ ਲੋੜੀਂਦੇ ਬੰਦੇ ਇਹਦੇ ਵਿੱਚ ਹੈਗੇ ਨੇ ਜਿਨ੍ਹਾਂ ਤੇ ਦੋਸ਼ ਹੈ।
ਉਹ ਖਬਰ ਦੇਖ ਕੇ ਚੁਕੰਨੇ ਹੋ
ਚੁਕੰਨੇ ਹੋ ਜਾਂਦੇ ਆ। ਪਲੱਸ ਦੂਜਾ ਆਪਾਂ ਇਹ ਵੀ ਪਹਿਲੂ ਦੇਖ ਰਹੇ ਹਾਂ ਵੀ ਜਿਹੜੇ ਇਹਦੇ ਕੰਜ਼ਿਊਮਰ ਹੈਗੇ ਨੇ, ਜਿਹੜੇ ਨਸ਼ੇ ਦੇ ਆਦੀ ਆ ਲੋਕਲ ਏਰੀਆ ਟਰਾਈ ਸਿਟੀ 'ਚ, ਹੋ ਸਕਦਾ ਹੈ ਵਿੱਚ ਕੋਈ ਸਬ ਡੀਲਰ ਵੀ ਹੋਵੇ ਜਾਂ ਡਾਇਰੈਕਟ ਹੀ ਆਪਣਾ ਜਿਵੇਂ ਮੁੰਡਾ ਚਿੱਟੇ ਨਾਲ ਆਇਆ ਵੀ ਉਹਦਾ ਸੱਪਾ ਦਾ ਰਹਿਣ ਵਾਲਾ ਹੈ। ਔਰ ਇਹ ਅੱਗੇ ਇਹਨਾਂ ਨੇ ਖਰੜ ਦੇ ਵਿੱਚ ਇੱਕ ਦੋਸਤ ਨਾਲ ਕਮਰਾ ਲਿੱਤਾ ਗਿਆ ਸੀ, ਉਹ ਪਹਿਲੂ ਵੀ ਦੇਖਿਆ ਜਾ ਰਿਹਾ। ਉਹ ਜਿੰਨੇ ਵੀ ਇਹਦੇ ਇੱਕ ਸਾਹਮਣੇ ਚੀਜ਼ਾਂ ਆਉਣਗੀਆਂ, ਇਹਨਾਂ ਦੀ ਗੱਡੀਆਂ, ਮੋਬਾਈਲ ਆ, ਕਿਹਦੇ ਨਾਲ ਰਾਬਤੇ ਹੈ, ਕਿਹਦੇ ਕੋਲੋਂ ਬੰਦੇ ਨਾਲ ਇਹਦੇ ਕੰਟੈਕਟ ਹੈ ਔਰ ਲੋਕਲ ਕਿਹੜੇ ਕੰਟੈਕਟ ਦੇ ਵਿੱਚ ਬੰਦੇ ਆ।
ਕੌਣ ਕੌਣ ਬੰਦੇ ਹੈ ਕਹਿੰਦੇ ਨੇ ਨਸ਼ਾ ਵੇਚਣ ਨੂੰ ਜੁਵਨਾਈਲ ਨੂੰ ਵੀ ਇਸਤੇਮਾਲ ਕਰਦੇ ਨੇ।
ਉਹ ਹਜੇ ਚੀਜ਼ ਪਹਿਲੂ ਵੀ ਦੇਖਿਆ ਜਾ ਰਿਹਾ ਵੀ ਹਜੇ ਫਿਲਹਾਲ ਇਹ ਸਿੱਧਾ ਹੀ ਦੇ ਰਹੇ ਸੀਗੇ ਟਰਾਈ ਸਿਟੀ ਦੇ ਵਿੱਚ। ਪਹਿਲੂ ਸਾਰੇ ਦੇਖੇ ਜਾ ਰਹੇ ਨੇ ਵੀ ਜਿਹੜਾ ਸਿਟੀ ਬੰਦਾ ਜਿਹੜਾ ਹੈਗਾ ਉਹਦਾ ਕੀ ਰੋਲ ਇਹਦੇ ਵਿੱਚ ਹੈਗਾ, ਉਹ ਵੀ ਦੇਖਿਆ ਜਾ ਰਿਹਾ, ਕਿਉਂਕਿ ਨਾਲ ਹੋਣਾ, ਨਾਲ ਘੁੰਮਣਾ, ਲੋਕਲ ਬੰਦਾ ਇੱਕ ਆਸਾਨੀ ਹੈ ਵੀ ਪੁਲਿਸ ਦਾ ਵੀ ਬਾਰੇ ਵੀ ਪਤਾ ਹੋਣਾ ਕਿੱਥੇ ਆ, ਕਿੱਥੇ ਕਿਤੇ ਕੈਮਰੇ ਆ, ਲੋਕਲ ਏਰੀਆ ਦਾ ਉਹਦੇ ਬਾਰੇ ਐਡ ਹੋ ਜਾਂਦੀ ਹੈ।
ਲੋਕਲ ਏਰੀਆ ਦਾ।
ਇਹ ਵੀ ਪਹਿਲੂ ਦੇਖਿਆ ਜਾ ਰਿਹਾ ਵੀ ਹੋਰ ਲੋਕਲ ਬੰਦੇ ਕਿਹੜੇ ਇਹਨਾਂ ਨੂੰ ਇੱਥੇ ਹੈਲਪ ਕਰਦੇ। ਸਾਰੇ ਤਫਤੀਸ਼ ਦਾ ਇੱਕ ਪਹਿਲੂ ਹੈ ਚੱਲ ਰਿਹਾ ਤੇ ਇਹਨਾਂ ਦਾ 5 ਦਿਨ ਦਾ ਰਿਮਾਂਡ ਮਿਲਿਆ, ਪੇਸ਼ ਕੀਤਾ ਸੀਗਾ। ਸਾਰੀ ਇਹਨਾਂ ਦੀ ਡਿਟੇਲ ਇਹ ਪਹਿਲੂ ਸਾਰੇ ਦੇਖੇ ਜਾਣਗੇ। ਸਾਡੇ ਇੰਸਪੈਕਟਰ ਜਿੰਨੇ ਵੀ ਡੀਸੀਪੀ ਹੈ, ਕ੍ਰਾਈਮ ਵੀ ਹੈ, ਉਹਨਾਂ ਦੀ ਟੀਮ ਦੀ ਨਾਲ ਹੈਲਪ ਲੈ ਕੇ ਜਿਹੜਾ ਲੁਧਿਆਣੇ ਵਿੱਚ ਕਿਹੜੀ ਜਗ੍ਹਾ ਹੈ, ਕੌਣ ਇੱਕ ਬੰਦਾ ਹੈਗਾ ਜਿਹਦਾ ਨਾਮ ਹੈ ਅਜੇ ਮੈਂ ਨਹੀਂ ਦੱਸ ਸਕਦਾ।
ਲੁਧਿਆਣੇ ਤੋਂ ਹੀ ਲਿਆਂਦੇ ਨੇ ਕਿ ਕਿਸੇ ਹੋਰ ਵੀ ਏਰੀਆ ਤੋਂ ਲੈ ਕੇ ਆਉਂਦੇ ਨੇ?
ਇੱਕ ਦਿੱਲੀ ਦਾ ਕਿਹਾ ਜੀ ਇਹਨਾਂ ਨੇ, ਉਹ ਵੀ ਪਹਿਲੂ ਦੇਖ ਰਹੇ ਆ। ਮੈਂ ਲੁਧਿਆਣੇ ਦਾ ਤਾਂ ਇਹ ਥੋੜੀ ਗੱਲ ਯਕੀਨ ਨਾਲ ਕਹਿ ਰਹੇ ਆ, ਗੱਲ ਜਿਹੜੀ ਮੁੱਖ ਸਾਹਮਣੇ ਆਈ ਹੈ, ਉਹ ਇਹ ਹੈ ਵੀ ਇਹ ਇੱਕ ਚੇਨ ਆਫ ਕੜੀਆਂ ਬਣਦੀਆਂ ਹੈ। ਦੇਣ ਵਾਲਾ ਵੀ ਡਾਇਰੈਕਟ ਸਾਹਮਣੇ ਨਹੀਂ ਆਉਂਦਾ, ਜਿਹਦੇ ਕੋਲ ਸੋਰਸ ਹੈ ਮੇਨ, ਉਹ ਸਾਹਮਣੇ ਨਹੀਂ ਆਉਂਦਾ, ਥਰਡ ਬੰਦਾ ਅੱਗੇ ਆਉਂਦਾ ਹੈ ਔਰ ਜਿਹੜੀ ਚੀਜ਼ ਜਾਂ ਪਦਾਰਥ ਹੈ, ਉਹ ਸਿੱਧਾ ਹੈਂਡਓਵਰ ਨਹੀਂ ਹੁੰਦਾ। ਜਿਹੜੀ ਇਹਦੇ ਪਹਿਲੂ ਜਿਹੜਾ ਆਇਆ।
ਅੱਗੇ ਕੋਈ ਨਾ ਕੋਈ ਨਵਾਂ ਚਿਹਰਾ ਹੈ।
ਨਵਾਂ ਚਿਹਰਾ ਆਉਂਦਾ ਹੈ, ਪੂਰੀ ਪੜਤਾਲ ਕਰਦੇ ਆ, ਪੂਰੀ ਪੈਰਵਾਈ ਕਰਦੇ ਨੇ, ਕੋਈ ਡੰਮੀ ਕਸਟਮਰ ਤਾਂ ਨਹੀਂ ਹੈ, ਕੋਈ ਇਹਨਾਂ ਫੋਟੋ ਨਾਲ ਤਾਂ ਨਹੀਂ ਬਣਾਉਂਦਾ ਕਿਤੇ ਸਾਡੀ ਬਿਲਡਿੰਗ ਨਾ ਆਇਆ ਹੋਵੇ।
ਜੇ ਤੁਸੀਂ ਅਣਜਾਣ ਬੰਦੇ ਨੂੰ ਭੇਜਦੇ, ਵੈਰੀਫਾਈ ਕਰ ਰਹੇ ਹੋ, ਦੇਖ ਕੇ ਕਿਹੋ ਜਿਹਾ ਬੰਦਾ ਹੈ, ਫਿਰ ਮਾਲ
ਜਿਸ ਤੋਂ ਪ੍ਰੋਕਿਉਰ ਕਰਨਾ ਹੈ, ਉਹ ਬੰਦਾ ਭੇਜਦਾ ਹੈ। ਇਹਨਾਂ ਦੀ ਜਿਹੜਾ ਵੀ ਲੈਣ ਆਇਆ, ਉਹਦੀ ਫੋਟੋ ਵਗੈਰਾ ਉਹ ਸ਼ੇਅਰ ਹੁੰਦੀ ਹੈ, ਕਿੱਥੇ ਜਗ੍ਹਾ ਖੜਾ ਹੈ, ਕੋਈ ਨਾ ਕੋਈ ਲੈਂਡਮਾਰਕ। ਮੰਨ ਲਓ ਜਿਵੇਂ ਆਹ ਦੁਕਾਨ ਹੈ, ਇਹਦਾ ਲੈਂਡਮਾਰਕ ਲੈਣ ਕੇ ਮੇਰੀ ਫੋਟੋ ਆ ਗਈ, ਫਿਰ ਉਹ ਬੰਦਾ ਕਨਫਰਮ ਕਰਦਾ ਨੇੜੇ ਤੇੜੇ, ਫਿਰ ਉਹ ਆਉਂਦਾ ਹੈ, ਕੈਸ਼ ਲੈਂਦਾ ਹੈ, ਵੀ ਆਹ ਫਲਾਣੀ ਜਗ੍ਹਾ ਚੱਲ ਜਾਓ, ਉੱਥੇ ਚੀਜ਼ ਪਈ ਹੈ, ਫੋਟੋ ਕਲੈਕਟ ਕਰਕੇ, ਤਾਂ ਕਿ ਉਨੀ ਦੇਰ ਉਹ ਬੰਦਾ ਵੀ ਆਪਣਾ ਨਿਕਲ ਜਾਂਦਾ ਹੈ। ਸ਼ਾਰਟ ਰਵੇ, ਪਛਾਣ ਨਾ ਹੋਵੇ, ਕੋਈ ਏਦਾਂ ਦੀ ਕੋਈ ਦਬਿਸ਼ ਵਾਲਾ ਕੰਮ ਨਾ ਹੋ ਜਾਏ।
ਕਿਹੜੀ ਕਿਹੜੀ ਗੱਡੀਆਂ ਦਾ ਜਿਹੜਾ ਮਾਲ ਸਪਲਾਈ ਕਰਦੇ ਟਰਾਈ ਸਿਟੀ ਦੇ ਅੰਦਰ ਤੇ ਕਿਹੜੀ ਕਿਹੜੀ ਗੱਡੀਆਂ ਦਾ ਇਸਤੇਮਾਲ ਕਰਦੇ ਸੀ, ਕੁਛ ਇਹ ਤਕਰੀਬਨ?
ਹਜੇ ਤਾਂ ਇਹ ਡਿਜ਼ਾਇਰ ਸੀ ਜਿਹੜੀ ਕਹਿ ਰਹੀ ਮੇਰੇ ਭੂਆ ਦੀ ਗੱਡੀ ਹੈਗੀ ਆ, ਉਹ ਵੀ ਵੈਰੀਫਾਈ ਕੀਤਾ ਜਾ ਰਿਹਾ, ਵਾਕਈ ਹੀ ਇਹਦੀ ਭੂਆ ਦੀ ਗੱਡੀ ਹੈ ਤੇ ਕਿਸ ਪਰਪਸ ਲਈ ਲੈ ਕੇ ਆਇਆ ਸੀਗਾ, ਉਹ ਵੀ ਤਫਤੀਸ਼ ਦਾ ਪਹਿਲੂ ਹੈ, ਉਹ ਵੀ ਅੱਗੇ ਦੇਖਿਆ ਜਾ ਰਿਹਾ। ਇਹਦਾ ਜਿਹੜੀ
ਇਹਦੇ ਮਾਮਲੇ ਹੋਏ ਜੀ, ਇੱਕ ਤਾਂ ਮਰਡਰ ਕੇਸ ਮੰਜਾ ਦਾ ਹੋ ਗਿਆ, ਇੱਕ ਤੁਸੀਂ ਸਾਡਾ ਮਾਮਲਾ ਭਾਈ ਹੋ ਗਿਆ। ਇਸ ਤੋਂ ਇਲਾਵਾ ਕੋਈ ਮਾਮਲੇ ਦਰਜ ਹੋਣ ਜਿਨ੍ਹਾਂ ਦੇ ਖਿਲਾਫ?
ਫਿਲਹਾਲ ਅਜੇ ਨਹੀਂ ਆਇਆ ਹੈ, ਉਹ ਵੀ ਆਪਾਂ ਦੇਖ ਲਾਂਗੇ ਐਕਸੀਡੈਂਟ ਅਜੇ ਨਹੀਂ ਆਇਆ।
ਇਹ ਜ਼ਮਾਨਤਾਂ ਤੋਂ ਆਏ ਸੀ ਕਿ ਕਿੱਦਾਂ?
ਜ਼ਮਾਨਤ ਤੇ ਬਾਹਰ ਹੈਗੀ ਆ ਤਿੰਨੋਂ ਜਾਣੇ, 307 ਵਾਲੀ ਛੁੱਟੀ ਹੈ ਤੇ ਸੁਖਦੀਪ ਤੇ ਰਵਦੀਪ ਦੀ ਛੁੱਟੀ ਹੈ।
ਇਹ ਇਹਨਾਂ ਦੀ ਮੁਲਾਕਾਤ ਜੇਲ੍ਹ ਦੇ ਵਿੱਚ ਹੋਈ ਹੈ?
ਜੇਲ੍ਹ 'ਚ ਆਪਾਂ ਇਕੱਠੇ ਜਾਣਕਾਰੀ ਇਹਨਾਂ ਦੀ ਦਿੱਤੀ ਹੈ। ਤੇ ਦੂਜਾ ਹੈ ਕਿ ਉਹਨਾਂ ਨੇ ਕਿ ਥਰਡ ਈਅਰ ਦਾ ਪੇਪਰ ਪੂਰੇ ਨਹੀਂ ਹੋਏ ਸੀ ਸੁਖਦੀਪ ਦੇ, ਰਵਦੀਪ ਨੇ ਫਸਟ ਈਅਰ ਕੀਤੀ ਹੈ।
ਜੇਲ੍ਹ ਦੇ ਵਿੱਚ ਮੁਲਾਕਾਤ ਹੋਈ, ਜਿਸ ਤੋਂ ਬਾਅਦ ਉਹਨਾਂ ਨੂੰ ਆਪਾਂ ਕਹਿ ਦਈਏ ਕਿ ਯੂਨੀਵਰਸਿਟੀ ਜੇਲ੍ਹ ਦੇ ਵਿੱਚੋਂ ਸਟਾਰਟ ਹੋ ਗਈ ਤੇ ਜਿਸ ਤੋਂ ਬਾਅਦ ਇਹਨਾਂ ਨੇ ਸ਼ੁਰੂ ਕੀਤਾ ਸੌਖਾ ਤਰੀਕਾ ਪੈਸਾ ਕਮਾਉਣ ਦਾ, ਡਰੱਗਸ ਵੇਚਣ ਦਾ। ਤੇ ਡਰੱਗਸ ਵੇਚ ਰਹੇ ਸੀ ਤੇ ਜਿਹਦਾ ਪੁਲਿਸ ਨੂੰ ਭਣਕ ਪਈ ਤੇ ਉਹਨਾਂ ਨੂੰ ਦਬੋਚ ਲਿੱਤਾ। ਟਰਾਈ ਸਿਟੀ ਦੀ ਗੱਲ, ਟਰਾਈ ਸਿਟੀ ਦੀ ਸਾਡੀ ਡੀਐਸਪੀ ਸਾਹਿਬ ਨੇ ਕਹਿਤਾ ਵੀ ਟਰਾਈ ਸਿਟੀ 'ਚ ਇਹ ਡਰੱਗ ਵੇਚਦੇ ਸੀ। ਤੇ ਹੁਣ ਲੋਕਲ ਏਰੀਆ ਦੀ ਗੱਲ ਕਰੀਏ, ਰਾਮ ਦਰਬਾਰ, ਹੱਲੋ ਮਾਜਰਾ ਤੇ ਆਸ-ਪਾਸ ਏਰੀਆ 'ਚ ਕਿਸ ਜਗ੍ਹਾ ਇਹ ਦਬਿਸ਼ ਦਿੰਦੇ ਸੀ, ਕਿਸ ਜਗ੍ਹਾ ਇਹ ਸਪਲਾਈ ਦਿੰਦੇ ਸੀ, ਪੁਲਿਸ ਉਹ ਵੀ ਖੰਗਾਲ ਰਹੀ ਹੈ। ਹੁਣ ਇਹਨਾਂ ਦਾ ਪੁਲਿਸ ਰਿਮਾਂਡ ਲੈ ਲਿੱਤਾ ਗਿਆ ਹੈ। ਪੁਲਿਸ ਰਿਮਾਂਡ ਦੇ ਵਿੱਚ ਹੋਰ ਖੁਲਾਸੇ ਹੋ ਸਕਦੇ ਹੈ ਤੇ ਇਹਨਾਂ ਦੇ ਨਾਲ ਲੋਕਲ ਮੁੰਡੇ ਕੌਣ-ਕੌਣ ਨੇ, ਕਿਹਨਾਂ ਨੂੰ ਇਸਤੇਮਾਲ ਕਰਦੇ ਸੀ, ਕੌਣ ਮੁੰਡੇ ਇਹਨਾਂ ਦੀ ਸਪਲਾਈ ਦਿੰਦੇ ਸੀ, ਕਿਹੜੀ-ਕਿਹੜੀ ਗੱਡੀਆਂ ਦਾ ਇਸਤੇਮਾਲ ਕੀਤਾ ਜਾਂਦਾ ਸੀ, ਇਹ ਹੁਣ ਤਫਤੀਸ਼ ਤੋਂ ਬਾਅਦ ਖੁਲਾਸਾ ਹੋਵੇਗਾ। ਆਪਣੇ ਸਹਿਯੋਗੀ ਬਬਲੂ ਵਰਮਾ ਦੇ ਨਾਲ ਰਮੇਸ਼ ਕੁਮਾਰ, DAINIKMAIL, Chandigarh.